ਮਹਾਨ ਵਾਲੀ ਕੁਲ ਆਲਮ ਵਿਵੇਕ ਅਤੇ ਬੈਰਾਗ ਦੇ ਅਗੰਮੀ ਅਥਾਹ ਸਤਿਗੁਰੂ, ਦਸਾਂ ਪਾਤਸ਼ਾਹੀਆਂ ਦੀ ਜਾਗਤ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮੁਕੱਦਸ ਗੋਦ ਅੰਦਰ ਸੁਭਾਇਮਾਨ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਲਵਾ ਰਹੇ ਗੁਰੂ ਸਵਾਰੇ ਸਤ ਸੰਗੀ ਜਨੋ, ਵਡਭਾਗੇ ਹੋ ਜਿਨ੍ਹਾਂ ਤੇ ਮਾਲਕ ਨੇ ਨਦਰੇ ਕਰਮ ਕਰਕੇ ਅੰਮ੍ਰਿਤ ਵੇਲੇ ਦੀ ਦਾਤ ਉਪਰੰਤ ਗੁਰੂ ਚਰਨਾਂ ਵਿੱਚ ਜੁੜਨ ਦੀਆਂ ਇਹ ਸੁਭਾਗ ਘੜੀਆਂ ਬਖਸ਼ਿਸ਼ ਹੋਈਆਂ ਹਨ। ਬੜੇ ਹੀ ਪਿਆਰ ਅਦਬ ਸਹਿਤ ਆਪ ਜੀ ਨੇ ਹਜ਼ੂਰੀ ਜਥੇ ਪਾਸੋਂ ਧੁਰ ਕੀ ਬਾਣੀ ਦਾ ਰਸ ਭਿੰਨਾ ਕੀਰਤਨ ਸ਼ਰਵਣ ਕੀਤਾ ਹੈ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਦੀ ਵਾਰ ਗਾਇਨ ਕਰਕੇ ਗਏ। ਅੱਖੀਂ ਦੇਖ ਨਾ ਰਜੀਆਂ ਬਹੁ ਰੰਗ ਤਮਾਸ਼ੇ, ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਸਾਡੇ ਗਿਆਨ ਇੰਦਰਿਆਂ ਦਾ ਚਿਤਰਨ ਕਰਦੇ ਆਖਿਆ ਕਿ ਮਨੁੱਖ ਦੇ ਇਹ ਜਿੰਨੇ ਵੀ ਇੰਦਰੇ ਨੇ, ਤਮਾਮ ਜ਼ਿੰਦਗੀ ਇਹ ਰਸ ਮਾਣਦੇ, ਜੀਵਨ ਤੇ ਮੁੱਕ ਜਾਂਦਾ ਹੈ ਪਰ ਰਸ ਨਹੀਂ ਮੁੱਕਦੇ। ਜੀਵਨ ਦਾ ਅੰਤ ਹੋ ਜਾਂਦਾ ਹੈ ਪਰ ਇਹ ਰਸਾਂ ਦਾ ਅੰਤ ਨਹੀਂ ਹੁੰਦਾ ਤੇ ਜੀਵ ਨੂੰ ਬੇਅੰਤ ਦੀ ਸੋਝੀ ਨਹੀਂ ਪੈਂਦੀ। ਪਾਤਸ਼ਾਹ ਕਹਿੰਦੇ, ਅੱਖੀਂ ਦੇਖ ਨਾ ਰਜੀਆਂ ਬਹੁ ਰੰਗ ਤਮਾਸ਼ੇ। ਅੱਖਾਂ ਨਹੀਂ ਰਜਦੀਆਂ ਇਹ ਦੁਨੀਆ ਦੇ ਰੰਗ ਤਮਾਸ਼ਿਆਂ ਨੂੰ ਵੇਖ ਕਰਕੇ, ਕੌਤਕਾਂ ਨੂੰ ਵੇਖ ਕਰਕੇ ਮਨੁੱਖ ਹੋਰ ਵੇਖਣਾ ਚਾਹੁੰਦਾ ਹੈ। ਇਹ ਦੇਸ਼ ਵਿਦੇਸ਼ ਤੱਕ ਵੇਖਣਾ ਚਾਹੁੰਦਾ, ਉੱਥੇ ਕੀ ਕੁਝ ਹੈ, ਮੈਂ ਉੱਥੇ ਵੀ ਜਾਵਾਂ। ਹਰ ਕੰਟਰੀ ਹਰ ਦੇਸ਼ ਜਾਣਾ ਚਾਹੁੰਦਾ ਮਨੁੱਖ। ਇੰਡੀਆ 'ਚ ਮਨੁੱਖ ਕਹਿੰਦਾ ਵੀ ਜਿੱਥੇ ਵੀ ਸੈਲਾਨੀ ਜਾਂਦੇ ਹੈ, ਉਹ ਹਰ ਥਾਂ ਤੇ ਟੂਰਿਸਟ ਪਲੇਸ ਜਿਹੜਾ ਹੈ, ਮੈਂ ਉੱਥੇ ਜ਼ਰੂਰ ਜਾ ਕੇ ਵੇਖ ਕੇ ਆਵਾਂ ਕਿ ਕੀ ਕੁਝ ਹੈ। ਇਹ ਅੱਖਾਂ ਵੇਖਣਾ ਚਾਹੁੰਦੀਆਂ ਨੇ। ਬਜ਼ੁਰਗੀ 'ਚ ਅੱਖਾਂ ਦੀ ਸਰੋਤ ਘਟ ਜਾਂਦੀ, ਮਨੁੱਖ ਕਹਿੰਦਾ ਵੀ ਹੋਰ ਵੇਖਣਾ ਚਾਹੀਦਾ ਹੈ। ਐਨਕਾਂ ਲੱਗਦੀਆਂ ਨੇ, ਫਿਰ ਲੈਂਸ ਪੈਂਦੇ ਹੈ, ਆਪਰੇਸ਼ਨ ਤੱਕ ਮਨੁੱਖ ਹੁੰਦਾ ਹੈ, ਵੇਖਣਾ ਚਾਹੁੰਦਾ ਹੈ। ਪਾਤਸ਼ਾਹ ਕਹਿੰਦੇ ਅੱਖਾਂ ਨਹੀਂ ਰੱਜਦੀਆਂ ਸਾਰੀ ਜ਼ਿੰਦਗੀ ਸੰਸਾਰ ਨੂੰ ਵੇਖ ਵੇਖ ਕੇ। ਅੱਖੀਂ ਦੇਖ ਨਾ ਰਜੀਆਂ ਬਹੁ ਰੰਗ ਤਮਾਸ਼ੇ, ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ। ਦੁਨੀਆ ਦੇ ਉਸਤਤ ਤੇ ਨਿੰਦਿਆ, ਦੁਨੀਆ ਦੇ ਰੋਣੇ ਤੇ ਹਾਸੇ, ਇਹ ਚਾਰ ਚੀਜ਼ਾਂ ਕੰਨ ਸੁਣਦੇ ਐ, ਨਹੀਂ ਰੱਜਦੇ। ਕਿਸੇ ਦੀ ਕੋਈ ਗੱਲ ਹੁੰਦੀ ਹੋਵੇ, ਮਨੁੱਖ ਧੱਕੇ ਨਾਲ ਕਹਿੰਦਾ ਕੀ ਹੋਇਆ, ਕਿਵੇਂ ਹੋਇਆ, ਸੁਣਨਾ ਚਾਹੁੰਦਾ ਹੈ, ਧੱਕੇ ਨਾਲ ਉਸ ਗੱਲ ਸ਼ਾਮਲ ਹੋਣਾ ਚਾਹੁੰਦਾ ਹੈ ਵੀ ਕੀ ਗੱਲ ਕਰ ਰਹੇ ਸੀ, ਮੈਨੂੰ ਵੀ ਦੱਸੋ। ਕਿਉਂ ਕੰਨ ਸੁਣਨਾ ਚਾਹੁੰਦੇ ਹੈ? ਕੀ ਚਾਹੁੰਦੇ ਹੈ? ਕਿਸੇ ਦੀ ਉਸਤਤ, ਕਿਸੇ ਦੀ ਨਿੰਦਾ, ਕਿਸੇ ਦਾ ਰੋਣਾ, ਕਿਸੇ ਦਾ ਹਾਸਾ।
ਪਾਤਸ਼ਾਹ ਨੇ ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ, ਸਾਦੀ ਜੀਭ ਨ ਰਜੀਆ ਕਰ ਭੋਗ ਬਿਲਾਸੇ। ਜੀਭਾ ਨਹੀਂ ਰੱਜਦੀ, ਅਨੇਕਾਂ ਪਦਾਰਥਾਂ ਦੇ ਭੋਗ ਮਾਣ ਕਰਕੇ ਉਹਨਾਂ ਨੂੰ ਮਾਣਦੀ ਹੈ। ਤਮਾਮ ਜ਼ਿੰਦਗੀ ਇਹ ਜੀਭਾ ਰਸਾਂ ਕਸਾਂ ਨੂੰ ਮਾਣਦੀ, ਪਰ ਇਹ ਜੀਭਾ ਨਹੀਂ ਰੱਜਦੀ। ਪਾਤਸ਼ਾਹ ਨੇ ਸਾਦੀ ਜੀਭ ਨ ਰਜੀਆ ਕਰ ਭੋਗ ਬਿਲਾਸੇ, ਨੱਕ ਨਾ ਰਜਾ ਵਾਸ ਲੈ ਦੁਰਗੰਧ ਸੁਬਾਸੇ। ਇਹ ਨੱਕ ਵੀ ਰੱਜਦਾ ਨਹੀਂ ਹੈ, ਜਿੰਨੀਆਂ ਮਰਜ਼ੀ ਸੁਗੰਧੀਆਂ ਲੈ ਲੈ, ਇਹ ਨੱਕ ਵੀ ਰੱਜਦਾ ਨਹੀਂ, ਹੋਰ ਮਾਣਨਾ ਚਾਹੁੰਦਾ ਸੁਗੰਧੀਆਂ ਨੂੰ, ਹੋਰ ਲੈਣਾ ਚਾਹੁੰਦਾ ਹੈ। ਅਖੀਰ ਭਾਈ ਗੁਰਦਾਸ ਸਿੰਘ ਨੇ ਰੱਜ ਨਾ ਕੋਈ ਜੀਵਿਆ ਕੂੜੇ ਪ੍ਰਵਾਸੇ। ਆਖਿਆ ਸਾਰਾ ਕੁਝ ਕੂੜ ਹੈ, ਕੂੜ ਨਾਲ ਜੁੜੇ ਨੇ ਇਹ ਸਾਰੇ ਗਿਆਨ ਇੰਦਰੇ, ਤਾਂ ਹੀ ਇਹਨਾਂ ਚੋਂ ਕੋਈ ਵੀ ਰੱਜਿਆ ਨਹੀਂ। ਨਾ ਤੇ ਅੱਖਾਂ ਨੇ ਪਰਮੇਸ਼ਰ ਦਾ ਰੂਪ ਵੇਖਿਆ, ਨਾ ਕੰਨਾਂ ਨੇ ਨਾਮ ਸੁਣਿਆ, ਨਾ ਜੀਭਾ ਨੇ ਨਾਮ ਨੂੰ ਮਾਣਿਆ, ਨਾ ਨਾਸਕਾ ਨੇ ਸੰਗਤ ਦੀ ਸੁਗੰਧੀ ਮਾਣੀ ਸ਼ੁਭ ਗੁਣਾਂ ਦੀ। ਆਖਿਆ ਇਸ ਕਰਕੇ ਰੱਜ ਨਾ ਕੋਈ ਜੀਵਿਆ ਕੂੜੇ ਪ੍ਰਵਾਸੇ। ਇਹਨਾਂ ਦਾ ਆਸਰਾ ਹੀ ਕੂੜ ਸੀ, ਇਹ ਜੁੜੇ ਝੂਠ ਨਾਲ ਸਨ, ਇਸ ਕਰਕੇ ਇਹ ਗਿਆਨ ਇੰਦਰੇ ਤ੍ਰਿਪਤ ਨਹੀਂ ਹੋ ਸਕੇ। ਪੀਰ ਮੁਰੀਦਾ ਪਿਰਹੜੀ ਸੱਚੀ ਰਹਿਰਾਸੇ। ਆਖਿਆ ਜਿਸ ਦਿਨ ਸੱਚੇ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰੇਗਾ, ਰਹਿਰਾਸ ਦਾ ਅਰਥ ਅਰਦਾਸ ਵੀ ਹੈ ਤੇ ਰਹਿ ਦਾ ਅਰਥ ਹੈ ਰਾਹ ਦੀ ਪੂੰਜੀ, ਰਾਸ ਦਾ ਅਰਥ ਹੈ ਪੂੰਜੀ, ਰਹਿ ਦਾ ਅਰਥ ਹੈ ਰਸਤਾ। ਦੋ ਅਰਥ ਨੇ ਇਹਦੇ ਕਿ ਰਸਤੇ ਦੀ ਪੂੰਜੀ, ਜਿਸ ਦਿਨ ਤੂੰ ਇਹ ਨਾਲ ਨਿਭਣ ਵਾਲੀ ਭਾਵ ਪੂੰਜੀ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪੇਂਗਾ, ਫਿਰ ਇਹ ਗਿਆਨ ਇੰਦਰੇ ਤ੍ਰਿਪਤ ਹੋਣਗੇ, ਇਹਨਾਂ ਵਿੱਚ ਸ਼ਾਂਤੀ ਆਏਗੀ। ਨਹੀਂ ਤੇ ਨਾ ਤੇ ਵੇਖਣ ਦੀ ਭੁੱਖ ਖਤਮ ਹੁੰਦੀ ਹੈ, ਨਾ ਸੁਣਨ ਦੀ, ਨਾ ਜੀਭਾ ਦੀ, ਨਾ ਨਾਸਕਾ ਦੀ। ਇਹ ਤਮਾਮ ਜ਼ਿੰਦਗੀ ਗਿਆਨ ਇੰਦਰੇ ਇਹ ਰਸਾਂ ਦੀ ਭੁੱਖ ਵਿੱਚ ਜਿਉਂਦੇ ਨੇ, ਇਹਨਾਂ ਦੇ ਅੰਦਰ ਸੰਤੋਖ ਨਹੀਂ ਆਉਂਦਾ। ਕਾਰਨ ਕਿਉਂਕਿ ਪਰਮੇਸ਼ਰ ਦਾ ਨਾਮ ਅੰਦਰ ਨਹੀਂ। ਇਹਨਾਂ ਨੂੰ ਕੰਟਰੋਲ ਕਰਨ ਵਾਲਾ ਜਿਹੜਾ ਪਿੱਛੇ ਰਸ ਮੰਨਣ ਵਾਲਾ ਕੌਣ ਹੈ? ਉਹ ਮਨ ਹੈ। ਤੋ ਜਿਸ ਦਿਨ ਇਹ ਮਨ ਗੁਰੂ ਕੇ ਸ਼ਬਦ ਦਾ ਭੌਰਾ ਬਣੇਗਾ, ਫਿਰ ਇਹ ਮਨ ਇੱਧਰ ਉੱਧਰ ਦੇ ਰਸ ਨਹੀਂ ਮਾਣੇਗਾ। ਵੇਖੋ ਵੇਂਹਦੀਆਂ ਤੇ ਅੱਖਾਂ ਨੇ, ਪਰ ਪਿੱਛੇ ਰਸ ਕੌਣ ਮਾਣਦਾ ਹੈ, ਕੈਪਚਰ ਕੌਣ ਕਰਦਾ ਹੈ? ਇਹ ਮਨ ਕਰਦਾ ਹੈ। ਅੱਖਾਂ ਨੇ ਦ੍ਰਿਸ਼ ਵੇਖਿਆ ਹੈ, ਪਰ ਮਨ ਨੇ ਉਹਨੂੰ ਕੈਦ ਕਰ ਲਿਆ ਹੈ। ਮਨ 'ਚ ਵਾਰ-ਵਾਰ ਚੇਤਾ ਆਉਂਦਾ, ਉਹ ਦ੍ਰਿਸ਼ ਚੇਤਾ ਆਉਂਦਾ ਹੈ। ਕਈ ਵਾਰ ਐਸਾ ਹੁੰਦਾ ਭੀੜ 'ਚੋਂ ਤੁਸੀਂ ਲੰਘ ਰਹੇ ਹੁੰਦੇ ਹੋ, ਅੱਖਾਂ ਤੇ ਵੇਖ ਲੈਂਦੀਆਂ, ਮਨ ਨੇ ਪਕੜ ਨਹੀਂ ਸੀ ਕੀਤੀ। ਉਹਨੂੰ ਕਹਿੰਦਾ ਮੈਂ ਤੇਰੇ ਸਾਹਮਣੇ ਲੰਘਿਆ, ਉਹਨੂੰ ਕਹਿੰਦਾ ਮੈਂ ਧਿਆਨ ਨਹੀਂ ਕੀਤਾ। ਆਹ ਅੱਖਾਂ ਨੇ ਤੇ ਵੇਖਿਆ, ਪਿੱਛੋਂ ਮਨ ਨੇ ਧਿਆਨ ਨਹੀਂ ਸੀ ਕੀਤਾ, ਤਾਂ ਉਹ ਪਕੜ 'ਚ ਦ੍ਰਿਸ਼ ਨਹੀਂ ਆਇਆ। ਇਸੇ ਤਰ੍ਹਾਂ ਉਹਨੂੰ ਕਹਿੰਦਾ ਮੈਂ ਤੈਨੂੰ ਆਹ ਗੱਲ ਦੱਸੀ ਸੀ, ਉਹ ਕਹਿੰਦਾ ਮੈਂ ਸੁਣੀ ਨਹੀਂ। ਕਿਉਂ ਨਹੀਂ ਸੁਣੀ? ਮਨ ਸ਼ਾਮਲ ਨਹੀਂ ਸੀ। ਤੋ ਇਹੀ ਕਾਰਨ ਹੈ ਸਾਡੇ ਨਾਲ ਅਕਸਰ ਵਾਪਰਦਾ ਹੈ। ਬਹੁਤ ਕੁਝ ਦੁਨੀਆ ਵਿੱਚ ਹੈ ਜਿਹੜਾ ਅਸੀਂ ਨਹੀਂ ਵੇਖਦੇ। ਕਿਉਂ ਨਹੀਂ ਵੇਖਦੇ? ਕਿਉਂਕਿ ਅੱਖਾਂ ਪਿੱਛੇ ਮਨ ਜਿਹੜਾ ਕੁਝ ਹੋਰ ਵੇਖ ਰਿਹਾ ਹੈ, ਉਹ ਕਿਸੇ ਹੋਰ ਰੰਗ ਰਾਗ ਵਿੱਚ ਪਰਚਿਆ ਹੈ। ਤੋ ਜਿਸ ਦਿਨ ਮਨ ਦੀ ਸਥਿਰਤਾ ਹੋਏਗੀ, ਮਨ ਨਾਮ ਵਿੱਚ ਜੁੜੇਗਾ, ਫਿਰ ਇਹ ਅੱਖਾਂ ਦਾ ਵੇਖਣਾ ਬਦਲੇਗਾ, ਕੰਨਾਂ ਦਾ ਸੁਣਨਾ ਬਦਲੇਗਾ, ਜੀਭਾ ਦੇ ਰਸ ਬਦਲ ਜਾਣਗੇ, ਇਹ ਸਾਰੇ ਗਿਆਨ ਇੰਦਰੀਆਂ ਦੇ ਰਸ ਬਦਲਣਗੇ। ਫਿਰ ਇਹ ਅਸਲ ਰਸ ਨੂੰ ਮਾਣਨਗੇ। ਫਿਰ ਇਹ ਸੰਸਾਰ ਨੂੰ ਦੇਖਦੇ ਇਹ ਹਰ ਕਾ ਰੂਪ ਹੈ, ਹਰ ਰੂਪ ਨਜ਼ਰੀ ਆਇਆ। ਫਿਰ ਵੇਖਣਾ ਮਲੀਨਤਾ ਪੈਦਾ ਨਹੀਂ ਕਰੇਗਾ, ਇਹ ਦੁਨੀਆ ਨੂੰ ਵੇਖਣਾ ਅੰਦਰ ਅੰਮ੍ਰਿਤ ਪੈਦਾ ਕਰੇਗਾ। ਫਿਰ ਇਹ ਦੁਨੀਆ ਨੂੰ ਸੁਣਨਾ ਅੰਦਰ ਈਰਖਾ ਤੇ ਦਵੈਸ਼ ਨਹੀਂ ਪ੍ਰਗਟ ਕਰੇਗਾ। ਫਿਰ ਇਹ ਪਰਮੇਸ਼ਰ ਦੇ ਨਾਮ ਨੂੰ ਸੁਣਨਾ ਅੰਦਰ ਆਤਮ ਰਸ ਪ੍ਰਗਟ ਕਰੇਗਾ। ਇਹ ਫਿਰ ਇਹ ਜੀਭਾ ਦੇ ਰਸ ਮਾਣਨੇ, ਜਿਸ ਦਿਨ ਇਹ ਨਾਮ ਰਸ ਨਾਲ ਜੁੜੇਗੀ ਫਿਰ ਇਹ ਤ੍ਰਿਪਤ ਹੋ ਜਾਏਗੀ। ਇਹ ਰਸਨਾ ਤੂੰ ਅਨੰਦ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰ ਤੇ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਜਿਸ ਦਿਨ ਇਹ ਨਾਮ ਰਸ ਨੂੰ ਮਾਣੇਗੀ ਉਸ ਦਿਨ ਇਹਦੀ ਭੁੱਖ ਪਦਾਰਥਾਂ ਦੀ ਮਿਟ ਜਾਏਗੀ। ਫਿਰ ਇਹ ਗਿਆਨ ਇੰਦਰੇ, ਜਿੰਨੇ ਵੀ ਸਾਡੇ ਗਿਆਨ ਇੰਦਰੇ ਨੇ, ਕਿਉਂਕਿ ਇਹ ਦੁਨੀਆ ਦਾ ਗਿਆਨ ਦਿੰਦੇ ਆ, ਅੱਖਾਂ ਵੇਂਹਦੀਆਂ ਨੇ ਤਾਂ ਹੀ ਕਿਸੇ ਚੀਜ਼ ਨੂੰ ਪਰਖਦੀਆਂ ਨੇ ਨਾ, ਕੰਨ ਸੁਣਦੇ ਆ ਉਹਦੇ ਬਾਰੇ ਤੇ ਤਾਂ ਹੀ ਦੱਸਦਾ ਪਤਾ ਲੱਗਦਾ ਵੀ ਉਹ ਕੌਣ ਹੈ, ਮਨੁੱਖ ਕਿਵੇਂ ਦਾ ਹੈ, ਉਹਦੀ ਵਡਿਆਈ ਕੀ ਹੈ। ਕੰਨਾਂ ਨੇ ਸੁਣੀ ਤੇ ਤਾਂ ਹੀ ਪਤਾ ਲੱਗਾ ਉਹਦੇ ਬਾਰੇ ਨਾ। ਤੋ ਇਹ ਸਾਡੇ ਗਿਆਨ ਇੰਦਰੇ ਨੇ ਸਾਨੂੰ ਗਿਆਨ ਦਿੰਦੇ ਆ, ਇਹਨਾਂ ਤੋਂ ਬਿਨਾਂ ਗਿਆਨ ਨਹੀਂ ਮਨੁੱਖ ਨੂੰ ਮਿਲਦਾ, ਚਾਹੀਦੇ ਨੇ। ਪਰ ਜਿਸ ਦਿਨ ਇਹ ਮਨ ਗੁਰੂ ਚਰਨਾਂ ਨਾਲ ਜੁੜੇਗਾ, ਇਹਨਾਂ ਦਾ ਵੇਖਣ ਦਾ ਨਜ਼ਰੀਆ ਬਦਲ ਜਾਏਗਾ। ਕਿਉਂਕਿ ਵੈਸੇ ਤੇ ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ ਹੈ, ਜਿਹੋ ਜਿਹੀ ਸਾਡੀ ਦ੍ਰਿਸ਼ਟੀ। ਤੋ ਇਹ ਦ੍ਰਿਸ਼ਟੀ ਕਦੋਂ ਬਦਲੇਗੀ? ਗੁਰੂ ਕੇ ਸ਼ਬਦ ਦੇ ਦੁਆਰਾ। ਫਿਰ ਇਹ ਸਾਰਾ ਸੰਸਾਰ ਪਰਮੇਸ਼ਰ ਦਾ ਘਰ, ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ, ਇਹਦਾ ਅਹਿਸਾਸ ਜੀਵ ਨੂੰ ਪ੍ਰਾਪਤ ਹੋਏਗਾ। ਤੋ ਆਓ ਅੱਜ ਜੋ ਆਪਾਂ ਪਾਵਨ ਦਿਹਾੜਾ ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸੋਲਾਂ ਜਨਵਰੀ ਸੋਲਾਂ ਸੌ ਤੀਹ ਨੂੰ ਸਤਿਗੁਰਾਂ ਦਾ ਪਾਵਨ ਪ੍ਰਕਾਸ਼, ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ, ਧੰਨ ਰਾਜੋ ਪਿਤਾ ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਵਿਖੇ ਸਤਿਕਾਰ ਮਾਤਾ ਨਿਹਾਲ ਕੌਰ ਜੀ ਦੀ ਕੁੱਖ ਤੋਂ ਸਾਹਿਬਾਂ ਦਾ ਪਾਵਨ ਪ੍ਰਕਾਸ਼ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਹੁੰਦਾ ਹੈ। ਆਪ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਦੇ ਪੋਤਰੇ। ਤੋ ਸਤਿਗੁਰਾਂ ਦਾ ਜੋ ਬਚਪਨ ਦੀ ਜੀਵਨ ਦੀ ਜਿਹੜੀ ਹੈ ਉਹ ਬਾਤ ਅਸੀਂ ਇਤਿਹਾਸ ਪੜ੍ਹਦੇ ਹਾਂ। ਸ਼ਸਤਰ ਤੇ ਸ਼ਾਸਤਰ ਵਿੱਦਿਆ ਦਾ ਅਭਿਆਸ ਉਹਨਾਂ ਨੇ ਗੁਰੂ ਚਰਨਾਂ ਵਿੱਚ ਰਹਿ ਕਰਕੇ ਕੀਤਾ। ਬਚਪਨ ਤੋਂ ਆਪ ਬੜੇ ਕੋਮਲ ਹਿਰਦੇ ਦੇ ਮਾਲਕ ਸਨ। ਇੱਕ ਵਾਰ ਬਾਗ ਵਿੱਚ ਸੈਰ ਕਰਦਿਆਂ, ਕਿਉਂਕਿ ਇੱਥੇ ਸਤਿਗੁਰਾਂ ਨੇ ਬਾਗ ਬਣਵਾਇਆ ਸੀ, ਇੱਥੇ ਦਵਾਖਾਨਾ ਵੀ ਹੈ, ਤੋ ਉਸ ਬਾਗ ਵਿੱਚ ਸੈਰ ਕਰਦਿਆਂ ਹੋਇਆਂ ਚੋਲੇ ਦੀ ਕਲੀ ਨਾਲ ਅੜ ਕੇ ਇੱਕ ਫੁੱਲ ਟੁੱਟ ਜਾਂਦਾ। ਬੜੀ ਖਾਮੋਸ਼ੀ ਨਾਲ ਵੇਖ ਰਹੇ ਸਨ। ਗੁਰੂ ਹਰਿਰਾਏ ਸਾਹਿਬ ਮਹਾਰਾਜ ਆਏ, ਪੁੱਛਿਆ ਬੇਟਾ ਕੀ ਵੇਖ ਰਹੇ ਹੋ? ਕਹਿਣ ਲੱਗੇ ਪਾਤਸ਼ਾਹ ਇਹ ਫੁੱਲ ਟੁੱਟ ਗਿਆ ਹੈ। ਪਾਤਸ਼ਾਹ ਚੋਲੇ ਨਾਲ ਅੜ ਕੇ ਮੈਂ ਵੇਖ ਰਿਹਾ ਸਾਂ, ਬੜਾ ਸੋਹਣਾ ਖਿੜ ਰਿਹਾ ਸੀ, ਸੁਗੰਧੀ ਦੇ ਰਿਹਾ ਸੀ, ਹੁਣ ਇਹ ਕੁਮਲਾਉਂਦਾ ਜਾ ਰਿਹਾ, ਮੈਂ ਇਹਦੇ ਵੱਲ ਵੇਖ ਰਿਹਾ। ਤੋ ਹਜ਼ੂਰ ਨੇ ਆਖਿਆ ਕਿ ਦਾਮਨ ਸੰਕੋਚ ਕੇ ਬੇਟਾ ਚੱਲੋ, ਜੇ ਇਹ ਚੋਲਾ ਪਾਇਆ ਤੇ ਬੜੀ ਵੱਡੀ ਇਹਦੀ ਜ਼ਿੰਮੇਵਾਰੀ ਵੀ ਹੈ। ਤੋ ਕੇਵਲ ਚੋਲਾ ਪਹਿਨਣਾ ਹੀ ਇਹ ਬਾਤ ਨਹੀਂ, ਹਜ਼ੂਰ ਨੇ ਆਖਿਆ ਇਹਦੇ ਨਾਲ ਜ਼ਿੰਮੇਵਾਰੀ ਵੀ ਬਹੁਤ ਵੱਡੀ ਹੈ। ਦਾਮਨ ਸੰਕੋਚ ਕੇ ਚੱਲੋ, ਭਾਵ ਕਿਸੇ ਦੇ ਹਿਰਦੇ ਨੂੰ ਨਾ ਦੁਖਾਓ, ਤੁਹਾਡੇ ਕਰਕੇ ਕਿਸੇ ਦਾ ਜਿਹੜਾ ਇਹ ਨੁਕਸਾਨ ਨਾ ਹੋਵੇ। ਕਿਉਂਕਿ ਸਤਿਗੁਰੂ ਬਹੁਤ ਪਿਆਰ ਕਰਦੇ ਸਨ ਵਾਤਾਵਰਨ ਨੂੰ, ਗੁਰੂ ਹਰਿਰਾਏ ਸਾਹਿਬ ਮਹਾਰਾਜ ਬਹੁਤ ਪਿਆਰ ਕਰਦੇ ਸੀ ਉਹ ਕੁਦਰਤ ਦੇ ਨਾਲ। ਤੋ ਸਤਿਗੁਰੂ ਪਾਤਸ਼ਾਹ ਦਾ ਜੋ ਸਾਰਾ ਜੀਵਨ ਹੈ ਉਹ ਆਪਾਂ ਸ਼ਾਮ ਦੇ ਦੀਵਾਨ ਵਿੱਚ ਸਾਂਝਾ ਕਰਾਂਗੇ। ਹੁਣ ਸਮਾਂ ਥੋੜ੍ਹਾ ਹੈ ਕਿਉਂਕਿ ਸੇਵਕ ਪਰਿਵਾਰ ਵੱਲੋਂ ਸ੍ਰੀ ਸਹਿਜ ਪਾਠ ਸਾਹਿਬ ਜੀ ਦੀ ਸੰਪੂਰਨਤਾ ਵੀ ਹੈ। ਤੋ ਅੱਜ ਵਿਸ਼ੇਸ਼ ਦੀਵਾਨ ਜੋ ਰਾਤਰੀ ਦੇ ਸਜਣੇ ਹੈ, ਉਹਦੇ ਵਿੱਚ ਪੰਥ ਪ੍ਰਸਿੱਧ ਕੀਰਤਨੀਆ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਉਹ ਸੱਤ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਸਮੇਂ ਸਿਰ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰਨੇ। ਆਓ ਮਨੋਬਿਰਤੀਆਂ ਇਕਾਗਰ ਕਰਦੇ ਹੋਏ ਚੱਲ ਰਹੀ ਲੜੀਵਾਰ ਸ਼ਬਦ ਵਿਚਾਰ ਨਾਲ ਜੁੜਨ ਦਾ ਯਤਨ ਕਰੀਏ। ਆਪੋ ਆਪਣੀ ਹਾਜ਼ਰੀ ਸਾਹਿਬਾਨ ਦੇ ਚਰਨਾਂ 'ਚ ਲਵਾਉਂਦੇ ਹੋਏ ਕਰੋ ਰਸਨਾ ਪਵਿੱਤਰ ਉਚਾਰਨ ਕਰੋ ਜੀ। ਸਤਨਾਮ ਸ਼੍ਰੀ ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ। ਲੜੀਵਾਰ ਸ਼ਬਦ ਵਿਚਾਰ ਅਧੀਨ ਅੱਜ ਦਾ ਜੋ ਪਾਵਨ ਪਵਿੱਤਰ ਹੁਕਮ ਸਾਹਿਬਾਂ ਨੇ ਸਾਡੀ ਝੋਲੀ ਪਾਇਆ, ਰਾਮਕਲੀ ਰਾਗ ਅੰਦਰ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਨੰਬਰ ਅੱਠ ਸੌ ਸਤਾਸੀ ਤੇ ਸੁਭਾਇਮਾਨ ਹੈ। ਸ਼ਬਦ ਦਾ ਰਹਾਉ ਦਾ ਬੰਦ ਹੈ, ਕਾਜ ਹਮਾਰੇ ਪੂਰੇ ਸਤਿਗੁਰ, ਬਾਜੇ ਅਨਹਦ ਤੂਰੇ ਸਤਿਗੁਰ। ਹਜ਼ੂਰ ਕਹਿੰਦੇ ਜਿਸ ਦਿਨ ਤੋਂ ਮੈਂ ਗੁਰੂ ਕੀ ਸ਼ਰਨ ਵਿੱਚ ਆ ਗਿਆ, ਗੁਰੂ ਨੇ ਮੇਰੇ ਜੀਵਨ ਦੇ ਸਾਰੇ ਕਾਰਜ ਪੂਰੇ ਕਰ ਦਿੱਤੇ, ਮੇਰੇ ਜੀਵਨ ਦੇ ਕਾਰਜ ਰਾਸ ਕਰ ਦਿੱਤੇ ਹੈ। ਇੱਕ ਤੇ ਦੁਨਿਆਵੀ ਕਾਰਜ, ਇੱਕ ਅਸਲ ਕਾਰਜ ਜਿਹੜਾ ਹੈ ਮਨ ਗੁਰ ਮਿਲ ਕਾਜ ਸਵਾਰੇ, ਗੁਰੂ ਨੇ ਉਹ ਕਾਰਜ ਰਾਸ ਕਰ ਦਿੱਤਾ ਹੈ। ਜਿਸ ਕਾਰਜ ਵਾਸਤੇ ਸਾਡਾ ਸੰਸਾਰ ਤੇ ਆਉਣਾ ਹੋਇਆ, ਜਿਸ ਕਾਰਜ ਲਈ ਅਸੀਂ ਸੰਸਾਰ ਤੇ ਆਏ ਹਾਂ, ਜਿਸ ਕਾਰਜ ਵਾਸਤੇ ਇਹ ਸਾਨੂੰ ਪੰਜ ਭੌਤਿਕ ਸਰੀਰ ਦਿੱਤਾ ਹੈ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਜਿਸ ਵਾਸਤੇ ਇਹ ਦੇਹੀ ਮਿਲੀ ਹੈ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਇਹ ਕਾਜ ਹਮਾਰੇ ਪੂਰੇ ਸਤਿਗੁਰ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ ਮੇਰੇ ਪੂਰੇ ਸਤਿਗੁਰੂ ਨੇ ਇਹ ਕਾਰਜ ਰਾਸ ਕੀਤਾ, ਬਾਜੇ ਅਨਹਦ ਤੂਰੇ ਸਤਿਗੁਰ। ਇਹ ਗੁਰੂ ਦੀ ਕਿਰਪਾ ਦੇ ਨਾਲ ਹੁਣ ਮੇਰੇ ਅੰਦਰ ਇੱਕ ਰਸ ਸ਼ਬਦ ਦੀ ਧੁਨ ਚੱਲ ਰਹੀ ਹੈ, ਵਾਜੇ ਵੱਜ ਰਹੇ ਨੇ, ਖੁਸ਼ੀ ਦੇ ਵਾਜੇ ਵੱਜ ਰਹੇ ਹਨ। ਰਹਾਉ।
ਰਹਿਮਤਾਂ ਦੇ ਬਚਨ ਨੇ, ਸੇਵਕ ਲਾਇਓ ਆਪਣੀ ਸੇਵ, ਅੰਮ੍ਰਿਤ ਨਾਮ ਦਿਓ ਮੁਖ ਦੇਵ। ਹਜ਼ੂਰ ਕਹਿੰਦੇ ਸੇਵਕ ਲਾਇਓ ਆਪਣੀ ਸੇਵ, ਮੈਨੂੰ ਆਪਣੇ ਸੇਵਕ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਆਪਣੀ ਸੇਵਾ ਵਿੱਚ ਆਪ ਲਾ ਲਿਆ ਹੈ। ਸੇਵਕ ਲਾਇਓ ਆਪਣੀ ਸੇਵ, ਕਿਉਂਕਿ ਸੇਵਾ ਬੰਦਗੀ ਸਿਮਰਨ ਕਰਨਾ ਇਹ ਮਨੁੱਖ ਦੇ ਵੱਸ ਦੀ ਬਾਤ ਨਹੀਂ। ਜਿਹਦੇ ਤੇ ਗੁਰੂ ਕਿਰਪਾ ਕਰਕੇ ਆਪ ਕਹਿ ਲਾ ਲੈਂਦਾ ਹੈ, ਸੇਵਾ ਚ ਲਾ ਲੈਂਦਾ ਹੈ, ਉਹੀ ਜੀਵ ਸੇਵਾ ਕਰਦਾ ਹੈ, ਉਹੀ ਜੀਵ ਨਾਮ ਜਪਦਾ ਹੈ ਜਿਹਦੇ ਤੇ ਗੁਰੂ ਕਿਰਪਾ ਕਰਦਾ ਹੈ। ਆਪਣੀ ਯਤਨ ਨਾਲ ਨਹੀਂ ਕਿ ਆਪ ਜਪਾਏ ਜਪੈ ਸੋ ਨਾਮ, ਆਪ ਗਵਾਏ ਸੋ ਹਰ ਗੁਣ ਗਾਓ। ਤੋ ਸੇਵਕ ਲਾਇਓ ਆਪਣੀ ਸੇਵ, ਇਨ ਪਾਤਸ਼ਾਹ ਨੇ ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਆਪ ਜੀ ਦੇ ਗੁਰੂ ਕਿਰਪਾ ਕਰਦਾ ਹੈ। ਪਾਤਸ਼ਾਹ ਨੇ ਸੇਵਕ ਲਾਇਓ ਆਪਣੀ ਸੇਵ, ਮੈਨੂੰ ਆਪਣੇ ਮਾਲਕ ਸੁਆਮੀ ਨੇ ਆਪਣਾ ਸੇਵਕ ਜਾਣ ਕੇ ਆਪਣੀ ਸੇਵਾ ਚ ਲਾਇਆ। ਅੰਮ੍ਰਿਤ ਨਾਮ ਦਿਓ ਮੁਖ ਦੇਵ। ਦੇਵ ਦਾ ਅਰਥ ਪ੍ਰਕਾਸ਼ ਰੂਪ ਅਕਾਲ ਪੁਰਖ ਵਾਹਿਗੁਰੂ ਜੀ ਨੇ ਅੰਮ੍ਰਿਤ ਨਾਮ ਦਿਓ ਮੁਖ, ਮੇਰੇ ਮੁਖ ਵਿੱਚ ਆਤਮਿਕ ਜੀਵਨ ਦੇਣ ਵਾਲਾ ਨਾਮ ਦੇ ਦਿੱਤਾ ਹੈ। ਨਹੀਂ ਤੇ ਮੁਖ ਚੋਂ ਨਾਮ ਨਹੀਂ ਨਿਕਲਦਾ, ਹਾਈ ਤੇ ਨਿਕਲ ਜਾਂਦੀ ਬਿਮਾਰ ਮਨੁੱਖ ਦੇ, ਵਾਹਿਗੁਰੂ ਨਹੀਂ ਨਿਕਲਦਾ। ਚੁਗਲੀ ਨਿੰਦਿਆ ਬਹੁਤ ਨਿਕਲਦੀ ਹੈ, ਸੰਸਾਰ ਦੀਆਂ ਗੱਲਾਂ ਬਹੁਤ ਨਿਕਲਦੀਆਂ ਮੂੰਹ ਚੋਂ, ਪਰ ਇਸ ਮੁਖ ਤੋਂ ਨਾਮ ਉਹਨਾਂ ਦੇ ਨਿਕਲਦਾ ਹੈ ਜਿਨ੍ਹਾਂ ਸੇਵਕਾਂ ਨੂੰ ਗੁਰੂ ਆਪਣੀ ਸੇਵਾ ਚ ਲਾ ਲੈਂਦਾ ਹੈ। ਤੇ ਅੰਮ੍ਰਿਤ ਨਾਮ ਦਿਓ ਮੁਖ ਦੀਪ, ਪ੍ਰਕਾਸ਼ ਰੂਪ ਪ੍ਰਭੂ ਨੇ ਮੇਰੇ ਮੁਖ ਵਿੱਚ ਆਪਣਾ ਅੰਮ੍ਰਿਤ ਨਾਮ ਦੇ ਦਿੱਤਾ। ਸਗਲੀ ਚਿੰਤਾ ਆਪ ਨਿਵਾਰੀ, ਤਿਸ ਗੁਰ ਕੋ ਹਉ ਸਦ ਬਲਿਹਾਰੀ। ਜਿਸ ਗੁਰੂ ਨੇ ਮੇਰੀ ਸਾਰੀ ਚਿੰਤਾ ਹੀ ਦੂਰ ਕਰ ਦਿੱਤੀ, ਸਗਲੀ ਚਿੰਤਾ ਆਪ ਨਿਵਾਰੀ, ਦੂਰ ਕਰ ਦਿੱਤੀ ਮੇਰੇ ਤਨ ਤੋਂ ਸਾਰੀਆਂ ਚਿੰਤਾਵਾਂ। ਤੇ ਤਿਸ ਗੁਰ ਕੋ ਹਉ ਸਦ ਬਲਿਹਾਰੀ, ਮੈਂ ਐਸੇ ਗੁਰੂ ਤੋਂ ਸਦਾ ਬਲਿਹਾਰ ਕੁਰਬਾਨ ਜਾਨਾ ਹਾਂ। ਕਾਜ ਹਮਾਰੇ ਪੂਰੇ ਸਤਿਗੁਰ, ਬਾਜੇ ਅਨਹਦ ਤੂਰੇ ਸਤਿਗੁਰ ਰਹਾਉ। ਅਗਰ ਪੂਰੇ ਸਤਿਗੁਰੂ ਨੇ ਮੇਰੇ ਜੀਵਨ ਦੇ ਸਾਰੇ ਕਾਰਜ ਰਾਸ ਕੀਤੇ ਤੇ ਹੁਣ ਮੇਰੇ ਅੰਦਰ ਖੁਸ਼ੀ ਦੇ ਇੱਕ ਤਾਰ ਵਾਜੇ ਵੱਜ ਰਹੇ ਨੇ, ਇੱਕ ਰਸ ਖੁਸ਼ੀ ਦੇ ਵਾਜੇ ਮੇਰੇ ਹਿਰਦੇ ਘਰ 'ਚ ਵੱਜ ਰਹੇ। ਰਹਾਉ। ਮਹਿਮਾ ਜਾ ਕੀ ਗਹਿਰ ਗੰਭੀਰ, ਹੋਏ ਨਿਹਾਲ ਦੇ ਜਿਸ ਧੀਰਾ। ਪਾਤਸ਼ਾਹ ਨੇ ਮਹਿਮਾ ਜਾ ਕੀ ਗਹਿਰ ਗੰਭੀਰ, ਉਹ ਅਕਾਲ ਪੁਰਖ ਵਾਹਿਗੁਰੂ ਦੀ ਮਹਿਮਾ ਬੜੀ ਡੂੰਘੀ ਹੈ, ਉਹ ਬੜਾ ਵੱਡੇ ਜਿਗਰੇ ਵਾਲਾ ਹੈ, ਉਹਦੀ ਵਡਿਆਈ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਹੋਏ ਨਿਹਾਲ ਦੇ ਜਿਸ ਧੀਰ, ਤੇ ਜਿਹਦੇ ਤੇ ਨਿਹਾਲ ਹੋ ਕੇ ਉਹ ਆਪ ਜੀ ਨੂੰ ਧੀਰਜ ਦੇ ਦਿੰਦਾ ਹੈ। ਜਾਂ ਕੇ ਬੰਧਨ ਕਾਟੇ ਰਾਏ, ਸੋ ਨਰ ਬਹੁਰ ਨ ਜੋਨੀ ਪਾਏ। ਜਾਂ ਕੇ ਬੰਧਨ ਕਾਟੇ ਰਾਏ, ਰਾਏ ਦਾ ਅਰਥ ਪ੍ਰਭੂ ਪਾਤਸ਼ਾਹ, ਜਿਸ ਪ੍ਰਭੂ ਪਾਤਸ਼ਾਹ ਜਿਨ੍ਹਾਂ ਦੇ ਆਪ ਬੰਧਨ ਕੱਟ ਦਿੰਦਾ ਹੈ, ਸੋ ਨਰ ਬਹੁਰ ਨ ਜੋਨੀ ਪਾਏ। ਜਿਨ੍ਹਾਂ ਦੇ ਮਾਇਆ ਦੇ ਬੰਧਨ, ਵਿਕਾਰਾਂ ਦੇ ਬੰਧਨ ਗੁਰੂ ਨੇ ਕੱਟ ਦਿੱਤੇ ਹੈ, ਤੋ ਹਜ਼ੂਰ ਕਹਿੰਦੇ ਉਹ ਮਨੁੱਖ ਫਿਰ ਦੁਬਾਰਾ ਜੂਨੀਆਂ ਵਿੱਚ ਨਹੀਂ ਪੈਂਦਾ। ਸੋ ਨਰ ਬਹੁਰ ਨ ਜੋਨੀ ਪਾਏ, ਉਹ ਦੁਬਾਰਾ ਗਰਭ ਜੂਨੀਆਂ ਵਿੱਚ ਨਹੀਂ ਆਉਂਦਾ। ਜਾਂ ਕੈ ਅੰਤਰ ਪ੍ਰਗਟਿਓ ਆਪ, ਤਾ ਕੋ ਨਾਹੀ ਦੁਖ ਸੰਤਾਪ। ਜਿਨ੍ਹਾਂ ਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਆਪ ਪ੍ਰਗਟ ਹੋ ਜਾਂਦਾ ਹੈ, ਕਿਉਂਕਿ ਆਪ ਹੀ ਸੇਵਕ ਨੂੰ ਸੇਵਾ ਲਾਇਆ, ਆਪ ਨਾਮ ਦੀ ਦਾਤ ਦਿੱਤੀ, ਆਪ ਹੀ ਉਹਦੇ ਤੋਂ ਜਪਾਉਂਦਾ ਹੈ ਤੇ ਉਸ ਜਾਪ ਰਾਹੀਂ ਆਪ ਹੀ ਅੰਦਰ ਪ੍ਰਗਟ ਹੋ ਜਾਂਦਾ ਹੈ। ਤੋ ਪਾਤਸ਼ਾਹ ਕਹਿੰਦੇ ਜਾਂ ਕੈ ਅੰਤਰ ਪ੍ਰਗਟਿਓ ਆਪ, ਜਿਸ ਦੇ ਹਿਰਦੇ ਘਰ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਆਪ ਪ੍ਰਗਟ ਹੋ ਜਾਂਦੇ ਨੇ, ਤਾਂ ਕੋ ਨਾਹੀ ਦੁਖ ਸੰਤਾਪ, ਉਹਨਾਂ ਦੇ ਜੀਵਨ ਵਿੱਚ ਫਿਰ ਕਿਸੇ ਤਰ੍ਹਾਂ ਦੇ ਦੁੱਖ, ਝਗੜੇ, ਸੰਤਾਪ ਨਹੀਂ ਰਹਿੰਦੇ। ਲਾਲ ਰਤਨ ਤਿਸ ਪਾਲੈ ਪਰਿਆ, ਸਗਲ ਕੁਟੰਬ ਉਹ ਜਨ ਲੈ ਤਰਿਆ। ਲਾਲ ਰਤਨ ਤਿਸ ਪਾਲੈ ਪਰਿਆ, ਲਾਲ ਰਤਨ ਦਾ ਅਰਥ ਹੈ ਕਿ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਰੂਪ ਲਾਲ ਹੀਰਾ, ਤਿਸ ਪਾਲੈ ਪਰਿਆ, ਉਹਦੇ ਪੱਲੇ ਗੁਰੂ ਨੇ ਨਾਮ ਪਾ ਦਿੱਤਾ ਹੈ, ਨਾਮ ਰੂਪ ਹੀਰਾ ਗੁਰੂ ਨੇ ਦੇ ਦਿੱਤਾ ਹੈ। ਇਹ ਨਾਮ ਰਤਨ, ਇਹ ਲਾਲ, ਇਹ ਕੀਮਤੀ ਰਤਨ ਤਿਸ ਪਾਲੈ ਪਰਿਆ, ਜਿਸ ਮਨੁੱਖ ਦੇ ਪੱਲੇ ਗੁਰੂ ਨੇ ਨਾਮ ਤੇ ਰਤਨ ਪਾ ਦਿੱਤਾ ਹੈ, ਸਗਲ ਕੁਟੰਬ ਉਹ ਜਨ ਲੈ ਤਰਿਆ। ਇਸ ਨਾਮ ਨੂੰ ਰੂਪ ਲਾਲ ਤੇ ਰਤਨ ਦੁਆਰਾ ਉਹ ਮਨੁੱਖ ਸਗਲ ਕੁਟੰਬ ਉਹ ਜਨ ਲੈ ਤਰਿਆ, ਉਹ ਇਕੱਲਾ ਨਹੀਂ ਤਰਿਆ, ਉਹ ਸਾਰੇ ਕੁਟੰਬ ਪਰਿਵਾਰ ਸਮੇਤ ਪਾਤਸ਼ਾਹ ਕਹਿੰਦੇ ਉਹ ਤਰ ਗਿਆ, ਜਿਹਦੇ ਅੰਦਰ ਗੁਰੂ ਨੇ ਇਹ ਕੀਮਤੀ ਲਾਲ ਇਹ ਰਤਨ ਟਿਕਾ ਦਿੱਤਾ ਹੈ। ਜਿਹਨੂੰ ਨਾਮ ਰੂਪ ਰਤਨ ਮਿਲ ਗਿਆ, ਉਹ ਫਿਰ ਸਾਰੇ ਕੁਟੰਬ ਪਰਿਵਾਰ ਸਮੇਤ ਉਹ ਜੀਵ ਤਰ ਜਾਂਦਾ ਹੈ। ਨਾ ਕਿਛ ਭਰਮ ਨਾ ਦੁਬਿਧਾ ਦੂਜਾ, ਏਕੋ ਏਕ ਨਿਰੰਜਨ ਪੂਜਾ। ਜਿਹਨੂੰ ਇਹ ਨਾਮ ਰੂਪ ਰਤਨ ਮਿਲਿਆ, ਪਾਤਸ਼ਾਹ ਕਹਿੰਦੇ ਫਿਰ ਉਹਦੇ ਜੀਵਨ 'ਚ ਨਾ ਕਿਛ ਭਰਮ ਨਾ ਦੁਬਿਧਾ ਦੂਜਾ, ਉਹਦੇ ਜੀਵਨ ਵਿੱਚ ਨਾ ਤੇ ਭਰਮ ਰਹਿ ਗਏ, ਨਾ ਉਹਦੇ ਮਨ ਵਿੱਚ ਦੁਬਿਧਾ ਹੈ, ਨਾ ਦੂਜਾ ਭਾਵ ਹੈ, ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਦੀ ਆਸ ਨਹੀਂ, ਕਿਉਂਕਿ ਉਹ ਪਰਮਾਤਮਾ ਨੂੰ ਸਮਰਪਿਤ ਹੋ ਗਿਆ। ਉਸ ਜਿਸ ਸੇਵਕ ਨੂੰ ਗੁਰੂ ਨੇ ਆਪ ਆਪਣੀ ਸੇਵਾ 'ਚ ਲਾ ਲਿਆ, ਉਹਦੇ ਜੀਵਨ ਵਿੱਚ ਫਿਰ ਨਾ ਭਰਮ ਰਹਿੰਦਾ ਹੈ। ਪਾਤਸ਼ਾਹ ਕਹਿੰਦੇ ਹੈ ਨਾ ਦੁਬਿਧਾ ਹੈ ਤੇ ਨਾ ਦੂਜਾ ਭਾਵ, ਨਾ ਕਿਛ ਭਰਮ ਨਾ ਦੁਬਿਧਾ ਦੂਜਾ, ਏਕੋ ਏਕ ਨਿਰੰਜਨ ਪੂਜਾ। ਕੋਈ ਮਾਇਆ ਦੀ ਕਾਲਖ ਤੋਂ ਰਹਿਤ ਨਿਰਲੇਪ ਪ੍ਰਭੂ ਦੀ ਪੂਜਾ ਕਰਦਾ ਹੈ, ਉਹ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਨੂੰ ਮਨ ਵਿੱਚ ਨਹੀਂ ਆਉਣ ਦਿੰਦਾ, ਭਾਵ ਕਿਸੇ ਹੋਰ ਦੇ ਟੇਕ ਆਸਰਾ ਨਹੀਂ ਲੈਂਦਾ। ਜਤ ਕਤ ਦੇਖੋ ਆਪ ਦਿਆਲ, ਕਹੋ ਨਾਨਕ ਪ੍ਰਭ ਮਿਲੇ ਰਸਾਲ। ਆਖੇ ਜਿਸ ਦਿਨ ਇਹ ਭਰਮ ਤੇ ਦੁਬਿਧਾ ਤੇ ਦੂਜਾ ਭਾਵ ਨਿਕਲ ਗਿਆ, ਏਕੋ ਏਕ ਨਿਰੰਜਨ ਪੂਜਾ, ਇੱਕ ਮਾਇਆ ਦੀ ਕਾਲਖ ਤੋਂ ਰਹਿਤ ਪ੍ਰਭੂ ਦੀ ਪੂਜਾ ਹੋ ਰਹੀ ਜਿਸ ਹਿਰਦੇ ਘਰ ਵਿੱਚ, ਤੇ ਪਾਤਸ਼ਾਹ ਕਹਿੰਦੇ ਫਿਰ ਉੱਥੇ ਜਤ ਕਤ ਦੇਖੋ ਆਪ ਦਿਆਲ। ਜਤ ਕਤ ਦਾ ਅਰਥ ਹੈ ਜਿੱਧਰ ਕਿਧਰ, ਜਿੱਥੇ ਕਿੱਥੇ ਮੈਂ ਵੇਖਦਾ, ਆਪ ਦਿਆਲ, ਉਹ ਦਇਆ ਦਾ ਸੋਮਾ ਅਕਾਲ ਪੁਰਖ ਵਾਹਿਗੁਰੂ ਮੈਨੂੰ ਹਰ ਪਾਸੇ ਨਜ਼ਰ ਆ ਰਿਹਾ। ਜਹ ਜਹ ਵੇਖੋ ਤਹ ਹਜ਼ੂਰ, ਦੂਰ ਕਤਹੂ ਨਾ ਜਾਈ। ਪਰਮਾਤਮਾ ਮੇਰੇ ਤੋਂ ਦੂਰ ਹੀ ਨਹੀਂ, ਮੈਂ ਜਿੱਥੇ ਵੇਖਣਾ ਉਹ ਮੇਰੇ ਲਾਗੇ। ਹਰ ਸਾਜਨ ਸਭ ਕੈ ਨਿਕਟ ਖੜਾ। ਆਖਿਆ ਉਹ ਇਹੋ ਜਿਹਾ ਸੱਜਣ ਪ੍ਰਭੂ ਉਹ ਸਾਰੇ ਨੇੜੇ ਖੜਾ ਹੈ। ਪਾਤਸ਼ਾਹ ਕਹਿੰਦੇ ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਏੜਾ ਮੇਰਾ ਸਾਜਨੜਾ, ਉਹ ਤੇ ਬੜਾ ਮੇਰੇ ਨੇੜੇ ਖੜਾ ਹੈ ਪਰ ਮੈਨੂੰ ਦਿਸਦਾ ਨਹੀਂ ਹੈ। ਹਜ਼ੂਰ ਘਟ ਦੂਰ ਬਤਾਵੋ, ਹੈ ਤੇ ਲਾਗੇ ਹੈ ਪਰ ਉਹਨੂੰ ਦੂਰ ਦੱਸ ਰਿਹਾ ਸੰਸਾਰ, ਕਿਉਂਕਿ ਉਹਦੀ ਲਖਤਾ ਨਹੀਂ, ਉਹਦੀ ਬੋਧ ਨਹੀਂ, ਉਹਦੇ ਬਾਰੇ ਸਮਝ ਨਹੀਂ ਹੈ। ਤੋ ਹਜ਼ੂਰ ਪਾਤਸ਼ਾਹ ਕਹਿੰਦੇ ਮੇਰੇ ਮਾਲਕ ਨੇ ਕਿਰਪਾ ਕੀਤੀ ਤੇ ਜਤ ਕਤ ਦੇਖੋ ਆਪ ਦਿਆਲ, ਮੈਂ ਜਿੱਧਰ ਕਿੱਧਰ ਵੇਖਣਾ ਹੈ ਉਹ ਆਪ ਅਕਾਲ ਪੁਰਖ ਵਾਹਿਗੁਰੂ ਦਿਆਲੂ, ਦਇਆ ਦਾ ਸੋਮਾ ਉਹ ਦਿਸ ਰਿਹਾ। ਕਹੋ ਨਾਨਕ ਪ੍ਰਭ ਮਿਲੇ ਰਸਾਲ। ਹੇ ਨਾਨਕ ਕਹੇ ਕਿ ਪ੍ਰਭ ਮਿਲੇ ਰਸਾਲ, ਰਸਾਲ ਦਾ ਤੇ ਰਸਾਂ ਦਾ ਘਰ, ਇਹ ਉਹ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਮੈਨੂੰ ਮਿਲ ਗਿਆ ਹੈ, ਜਿਹੜਾ ਸਾਰੇ ਰਸਾਂ ਦਾ ਘਰ ਹੈ। ਹੁਣ ਕਿਸੇ ਵੀ ਰਸ ਨੂੰ ਮਾਣਨ ਦੀ ਇੱਛਾ ਨਹੀਂ ਰਹੀ, ਕਿਉਂਕਿ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਮਿਲ ਗਿਆ। ਹੁਣ ਸਾਰੇ ਖਜ਼ਾਨੇ ਹਿਰਦੇ ਵਿੱਚ ਪ੍ਰਗਟ ਹੋ ਗਏ, ਕਿਉਂਕਿ ਸਾਰਾ ਕੁਝ ਉਹਦੇ ਘਰ 'ਚ ਹੈ। ਨੌ ਨਿਧ ਤੇਰੈ ਸਗਲ ਨਿਦਾਨ, ਇੱਛਾ ਪੂਰਕ ਰਖੈ ਨਿਦਾਨ। ਤੂੰ ਮੇਰੇ ਪਿਆਰੋ ਤਾਂ ਕੈਸੀ ਭੂਖਾ, ਤੂੰ ਮਨ ਵਸਿਆ ਲੱਗੈ ਨਾ ਦੁਖਾ। ਹੁਣ ਕਿਸੇ ਤਰ੍ਹਾਂ ਦਾ ਕੋਈ ਦੁੱਖ ਤੇ ਭੁੱਖ ਨਹੀਂ ਰਿਹਾ, ਕਿਉਂਕਿ ਜਦੋਂ ਤੋਂ ਤੁਹਾਡਾ ਮਿਲਾਪ ਹੋ ਗਿਆ। ਤੋ ਅੱਜ ਦੇ ਮੁਬਾਰਕ ਹੁਕਮ ਰਾਹੀਂ ਸਾਹਿਬ ਇਹੀ ਬਖਸ਼ਿਸ਼ ਕਰਦੇ, ਸੇਵਕ ਲਾਇਓ ਆਪਣੀ ਸੇਵ, ਅੰਮ੍ਰਿਤ ਨਾਮ ਦਿਓ ਮੁਖ ਦੇ। ਪਾਤਸ਼ਾਹ ਕਹਿੰਦੇ ਮੈਨੂੰ ਆਪਣੇ ਸੇਵਕ ਨੂੰ ਪ੍ਰਭੂ ਨੇ ਆਪਣੀ ਸੇਵਾ ਵਿੱਚ ਲਾ ਲਿਆ ਤੇ ਆਤਮਿਕ ਜੀਵਨ ਦੇਣ ਵਾਲਾ ਨਾਮ ਉਹਨੇ ਮੇਰੇ ਮੁਖ ਵਿੱਚ ਪਾ ਦਿੱਤਾ ਹੈ। ਭਾਵ ਮੈਂ ਮੁਖ ਤੋਂ ਉਹਦੇ ਨਾਮ ਨੂੰ ਜਪਦਾ। ਸਗਲੀ ਚਿੰਤਾ ਆਪ ਨਿਵਾਰੀ, ਤਿਸ ਗੁਰ ਕੋ ਹਉ ਸਦ ਬਲਿਹਾਰੀ। ਜਿਸ ਗੁਰੂ ਨੇ ਮੇਰੀਆਂ ਸਾਰੀਆਂ ਚਿੰਤਾਵਾਂ ਦੂਰ ਕਰ ਦਿੱਤੀਆਂ ਤੇ ਐਸੇ ਗੁਰੂ ਤੋਂ ਮੈਂ ਸਦਾ ਬਲਿਹਾਰ ਕੁਰਬਾਨ ਸਦਕੇ ਜਾਨਾ। ਕਾਜ ਹਮਾਰੇ ਪੂਰੇ ਸਤਿਗੁਰ, ਬਾਜੇ ਅਨਹਦ ਤੂਰੇ ਸਤਿਗੁਰ। ਮੇਰੇ ਗੁਰੂ ਨੇ ਮੇਰੇ ਜੀਵਨ ਦੇ ਕਾਰਜ ਰਾਸ ਕਰ ਦਿੱਤਾ ਤੇ ਉਸ ਗੁਰੂ ਦੀ ਕਿਰਪਾ ਨਾਲ ਬਾਜੇ ਅਨਹਦ ਤੂਰੇ ਸਤਿਗੁਰ ਮੇਰੇ ਅੰਦਰ ਖੁਸ਼ੀ ਦੇ ਇੱਕ ਨਾਮ ਰਸ ਦੇ ਜਿਹੜੇ ਉਹ ਬਾਜੇ ਵੱਜ ਰਹੇ ਨੇ। ਸਤਿਗੁਰ ਇਹ ਰਹਿਮਤ ਸਾਡੇ ਸਾਰਿਆਂ ਦੀ ਝੋਲੀ ਪਾਉਣ, ਅਸੀਂ ਵੀ ਸੇਵਕ ਬਣ ਕੇ ਗੁਰੂ ਦਰ ਕਬੂਲ ਹੋਈਏ। ਸਤਿਗੁਰ ਰਹਿਮਤ ਕਰਨ, ਇਸ ਸੇਵਕ ਦਾ ਭਾਵ ਸਾਡੇ ਹਿਰਦੇ ਵਸੇ, ਕਿਉਂਕਿ ਜਿਸ ਦਿਨ ਸੇਵਕ ਬਣ ਕੇ ਗੁਰੂ ਚਰਨਾਂ 'ਚ ਆਵਾਂਗੇ ਤਾਂ ਉਹਦਾ ਬਿਰਦ ਹੈ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਸੇਵਕ ਕੋ ਨਿਕਟੀ ਹੋਏ ਦਿਖਾਵੈ, ਜੋ ਜੋ ਕਹੈ ਠਾਕੁਰ ਪੈ ਸੇਵਕ ਤਤਕਾਲ ਹੋਇ ਆਵੈ। ਇਹ ਜੀਵਨ ਜਹਾਜ਼ ਸਾਹਿਬ ਝੋਲੀ ਪਾਉਣ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਪਿਆਰ ਸਦਿਓ ਸੀਸ ਬੁਲਾਓ ਫਤਿਹ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹਿਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨਾ। ਕਹੁ ਨਾਨਕ ਹਰ ਭਜ ਮਨਾ, ਜਿਹ ਮਿਲ ਜਲ ਕੋ ਮੀਨਾ। ਵਿਖੇ ਨ ਸਿਉ ਕਾਹੀ ਰਚਿਓ, ਨਿਮਖ ਨ ਹੋਹਿ ਉਦਾਸ। ਕਹੁ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ। ਤਰਨਾ ਕੋ ਇਉ ਹੀ ਗਇਓ, ਲਿਓ ਜਰਾ ਤਨ ਜੀਤ। ਕਹੁ ਨਾਨਕ ਭਜ ਹਰ ਮਨਾ, ਔਦ ਜਾਤ ਹੈ ਬੀਤ। ਬਿਰਧ ਪਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੁ ਨਾਨਕ ਨਰ ਬਾਵਰੇ, ਕਿਉ ਨ ਭਜੈ ਭਗਵਾਨ। ਧਨ ਦਾਰਾ ਸੰਪਤ ਸਗਲ।